ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਸਾਰੇ ਠੀਕ ਠਾਕ ਜੀ ਸਵਾਗਤ ਹੈ ਤੁਹਾਡਾ ਸਨੀਤਾ ਕੁਕਿੰਗ ਚੈਨਲ ਤੇ ਅੱਜ ਆਪਾਂ ਬਣਾਵਾਂਗੇ ਆਈਸਕ੍ਰੀਮ ਬਹੁਤ ਵਧੀਆ ਤਰੀਕੇ ਦੇ ਨਾਲ ਜਿਹਦੇ ਲਈ ਆਪਾਂ ਅੱਧੀ ਕੋਲੀ ਮਲਾਈ ਦੀ ਇਹ ਬਿਲਕੁਲ ਫਰੈਸ਼ ਮਲਾਈ ਹੈ ਘਰ ਦੇ ਦੁੱਧ ਦੀ ਠੀਕ ਹੈ ਜੀ ਤੇ ਇੱਧਰ ਆਪਣੇ ਕੋਲ ਹੈਗਾ ਕਨਸਟੈਂਟ ਪਾਊਡਰ ਇਹ ਵਨੀਲਾ ਦਾ ਕਾਜੂ ਤੇ ਬਦਾਮ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰ ਲਏ ਨੇ ਤੇ ਅੱਧਾ ਕੋਲੀ ਪਾਵਾਂਗੇ ਆਪਾਂ ਖੰਡ ਦੀ ਫਰਾਈਪੈਨ ਦੇ ਵਿੱਚ ਇੱਕ ਗਲਾਸ ਪਾਵਾਂਗੇ ਆਪਾਂ ਦੁੱਧ ਦਾ ਇਹ ਫੁੱਲ ਕਰੀਮ ਦੁੱਧ ਦਾ ਠੀਕ ਹੈ ਜੀ ਕਿਉਂਕਿ ਜੇ ਆਪਾਂ ਦੁੱਧ ਆਪਣਾ گاੜਾ ਹੋਊਗਾ ਫਿਰ ਹੀ ਆਪਣੀ ਆਈਸਕ੍ਰੀਮ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਕਿਉਂਕਿ ਜੇ ਆਪਣਾ ਦੁੱਧ ਪਤਲਾ ਹੋਇਆ ਤੇ ਆਪਣੀ ਆਈਸਕ੍ਰੀਮ ਦੇ ਵਿੱਚ ਬਰਫ਼ ਜਮਾ ਹੋ ਜਾਊਗੀ ਠੀਕ ਹੈ ਜੀ ਤੇ ਅੱਧਾ ਗਲਾਸ ਦੁੱਧ ਦਾ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ ਕਿ ਹੁਣ ਆਪਾਂ ਮੀਡੀਅਮ ਗੈਸ ਤੇ ਹੌਲੀ-ਹੌਲੀ ਨਾਲ-ਨਾਲ ਇਹਨੂੰ ਹਿਲਾਇ ਜਾਵਾਂਗੇ ਤਾਂ ਕਿ ਆਪਣੀ ਆਈਸਕ੍ਰੀਮ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਤੇ ਦੁੱਧ ਥੋੜਾ ਜਿਹਾ گاੜਾ ਬਣ ਆ ਜਾਏ ਜੁਗਰਾਂ ਦੁੱਧ ਥੋੜਾ ਜਿਹਾ ਗਰਮ ਹੋ ਜੂਗਾ ਨਾ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਆਪੇ ਨੂੰ ਬਾਹਰ ਕੱਢਾਂਗੇ ਕੋਲੀ ਦੇ ਵਿੱਚ ਹਾਂਜੀ ਚਾਰ ਪੰਜ ਚਮਚੀ ਆਪਾਂ ਕੱਢ ਲਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਨੂੰ ਮਿਕਸ ਕਰਨਾ ਠੀਕ ਹੈ ਜੀ ਲਓ ਜੀ ਇਹ ਵਨੀਲਾ ਦਾ ਕਸਟਰਡ ਪਾਊਡਰ ਇਹ ਆਪਾਂ ਇੱਕ ਚਮਚਾ ਪਹਿਲਾਂ ਪਾਵਾਂਗੇ ਇਹਦੇ ਵਿੱਚ ਕਿ ਥੋੜਾ ਜਿਹਾ ਆਪਾਂ ਕਸਟਰਡ ਪਾਊਡਰ ਹੋਰ ਪਾਵਾਂਗੇ ਇਹ ਆਪਣੇ ਕੋਲ ਚਮਚੇ ਬਿਲਕੁਲ ਛੋਟਾ ਸਹਿਜ ਦਾ ਠੀਕ ਹੈ ਜੀ ਜੇ ਤੁਹਾਡੇ ਕੋਲ ਵੱਡਾ ਚਮਚਾ ਤਾਂ ਤੁਸੀਂ ਇੱਕ ਚਮਚਾ ਹੀ ਪਾਓ ਕਿਉਂਕਿ ਜ਼ਿਆਦਾ ਵੀ ਕਸਟਰਡ ਪਾਊਡਰ ਆਪਣੀ ਆਈਸਕ੍ਰੀਮ ਨੂੰ ਵਧੀਆ ਨਹੀਂ ਬਣਾਉਂਦਾ ਹੈ ਕਰਕੇ ਤੁਸੀਂ ਛੋਟੇ ਚਮਚੇ ਦੇ ਹਿਸਾਬ ਨਾਲ ਹੀ ਪਾਓ ਲੋ ਜੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਕਿ نیچے ਨਾ ਬੈਠੇ ਤੇ ਇਹਨੂੰ ਆਪਾਂ ਬਾਅਦ ਵਿੱਚ ਰੱਖਦੇ ਹੁਣ ਸਾਈਡ ਤੇ ਇਸ ਤਰੀਕੇ ਨਾਲ ਆਪ ਨੂੰ ਚਾਹੀਦਾ ਠੀਕ ਹੈ ਜੀ ਇਹ ਦੁੱਧ ਆਪਾਂ ਨਾਲ ਦੀ ਨਾਲ ਮੀਡੀਅਮ ਗੈਸ ਤੇ ਕੜੀ ਜਾਂਦਾ ਤੁਸੀਂ ਆਪ ਦੇਖ ਸਕਦੇ ਹੋ ਸਾਈਡਾਂ ਤੇ ਵੀ ਦੁੱਧ ਥੋੜਾ ਥੋੜਾ ਲੱਗਿਆ ਹੋਇਆ ਹੈ ਥੋੜਾ ਜਿਹਾ ਦੁੱਧ ਆਪਾਂ ਇਹਨੂੰ ਹੋਰ ਘਾੜਾ ਕਰਾਂਗੇ ਬਹੁਤ ਵਧੀਆ ਘਰ ਦੇ ਵਿੱਚ ਆਈਸਕ੍ਰੀਮ ਬਣਾ ਕੇ ਤੁਸੀਂ ਤਿਆਰ ਕਰੋ ਨਾਲੇ ਫਰੈਸ਼ ਜਿੰਨੀ ਕਿ ਤੁਹਾਨੂੰ ਲੋੜ ਹੈ ਤੁਸੀਂ ਉੰਨੀ ਕੇ ਬਣਾ ਕੇ ਰੱਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਲਓ ਜੀ ਇਸ ਤਰੀਕੇ ਨਾਲ ਆਪਾਂ ਦੁੱਧ ਨੂੰ ਹਿਲਾਣੇ ਪਏ ਆ ਤੁਸੀਂ ਵੀ ਇਸ ਤਰ੍ਹਾਂ ਆਪਾਂ ਨੂੰ ਹਲਾਉਂਦੇ ਰਹੋ ਆਪਾਂ 5 ਕਿ ਮਿੰਟ ਚੰਗੀ ਤਰ੍ਹਾਂ ਦੁੱਧ ਨੂੰ ਹਲਾਇਆ ਆਏਗਾ ਤੇ ਚੰਗੀ ਤਰ੍ਹਾਂ ਆਪਏ ਨੂੰ ਗਰਮ ਕੀਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਟਰਡ ਪਾਊਡਰ ਠੀਕ ਹੈ ਜੀ ਲਓ ਜੀ ਨੂੰ ਇੱਕ ਵਾਰੀ ਆਪਾਂ ਫੇਰ ਚੰਗੀ ਤਰ੍ਹਾਂ ਘੋਲ ਲਾਂਗੇ ਤਾਂ ਕਿ نیچے بیٹھ ਨਾ ਜਾਵੇ ਤੇ ਨਾਲ-ਨਾਲ ਹੌਲੀ-ਹੌਲੀ ਆਪਾਂ ਦੁੱਧ ਦੇ ਵਿੱਚ ਐਡ ਕਰਾਂਗੇ ਤੇ ਨਾਲ-ਨਾਲ ਆਪਾਂ ਹਿਲਾਇ ਜਾਵਾਂਗੇ ਲੋ ਜੀ ਇਸ ਤਰੀਕੇ ਨਾਲ ਆਪਾਂ ਸਾਰਾ ਕਸਟਰਡ ਪਾਊਡਰ ਦੁੱਧ ਦੇ ਵਿੱਚ ਮਿਕਸ ਕਰਾਂਗੇ ਗੈਸ ਆਪਣਾ ਬਿਲਕੁਲ ਮੀਡੀਅਮ ਹੋਣਾ ਚਾਹੀਦਾ ਗੈਸ ਨੂੰ ਤੁਸੀਂ ਬਿਲਕੁਲ ਤੇਜ਼ ਨਹੀਂ ਕਰਨਾ ਹੈਗਾ ਇਹਦੇ ਨਾਲ ਪੂਰਾ ਗਾੜਾਪਨ ਆ ਚੁਗਾ ਆਪਣੀ ਆਈਸਕ੍ਰੀਮ ਦੇ ਵਿੱਚ ਤੇ ਬਹੁਤ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋਗੀ ਇਸ ਤਰੀਕੇ ਨਾਲ ਤੁਸੀਂ ਨਾਲ ਦੀ ਨਾਲ ਹਿਲਾਇਆ ਜਾਣਾ ਤਾਂ ਕਿ ਆਪਣਾ ਕਸਟਰਡ ਪਾਊਡਰ ਜਿਹੜਾ ਆਪਾਂ ਦੁੱਧ ਦੇ ਵਿੱਚ ਮਿਕਸ ਕੀਤਾ ਹੈ ਉਹ ਵੀ ਚੰਗੀ ਤਰ੍ਹਾਂ ਪੱਕ ਜਾਵੇ ਲੋਜੀ ਤੁਸੀਂ ਦੇਖ ਸਕਦੇ ਹੋ ਦੁੱਧ ਆਪਣਾ گاੜਾ ਹੋਣ ਲੱਗ ਗਿਆ ਹੈ ਤੇ ਹੁਣ ਆਪਾਂ ਪਾਾਂਗੇ ਇਹਦੇ ਵਿੱਚ ਅੱਧੀ ਕੋਲੀ ਖੰਡ ਦੀ ਮੀਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਕੁਲ 6-7 ਚਮਚੇ ਖੰਡ ਤੇ ਪਾਇਆ ਠੀਕ ਹੈ ਜੀ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾਇਆ ਪਰ ਠੰਡੀ ਚੀਜ਼ਾਂ ਤੇ ਵਿੱਚ ਤਾਂ ਮਿੱਠਾ ਤੇਜੀ ਵਧੀਆ ਲੱਗਦਾ ਹੈਗਾ ਲੋ ਜੀ ਆਪਾਂ ਇਹ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਆਪਣੀ ਖੰਡ ਬਿਲਕੁਲ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਘੁਲ ਜਾਵੇ ਕੋਈ ਵੀ ਚੀਜ਼ ਬਣਾਣੇ ਆਪਾਂ ਬਣਾਉਣ ਦੇ ਵਾ 10-15 ਮਿੰਟ ਤਾਂ ਲੱਗ ਹੀ ਜਾਂਦੀ ਹੈ ਠੀਕ ਹੈ ਜੀ। ਲਓ ਜੀ ਹੁਣ ਇੱਕ ਬਾਲ ਆ ਗਿਆ ਹੈ ਤੇ ਗੈਸ ਆਪਣਾ ਹਜੇ ਮੀਡੀਅਮ ਹੀ ਹੈ ਤੇ ਨਾਲ-ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਵਧੀਆ ਆਪਣੀ ਦੁੱਧ ਤੇ ਕਸਟੜ ਪੋਟੇ ਤਿਆਰ ਹੋਇਆ ਹੈ ਇਸੇ ਤਰੀਕੇ ਨਾਲ ਆਪਾਂ ਨੂੰ ਇਹ ਚਾਹੀਦਾ ਸੀ ਲਓ ਜੀ ਆਪ ਨੂੰ 5-6 ਮਿੰਟ ਹੋ ਗਏ ਨੇ ਇਹਨੂੰ ਪਕਾਉਂਦਿਆਂ ਨੂੰ ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਇਆ ਤੇ ਹੁਣ ਆਪਾਂ ਇਹਨੂੰ ਥੱਲੇ ਲਾ ਕੇ ਬਿਲਕੁਲ ਠੰਡਾ ਕਰਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ ਮਲਾਈ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਹੱਥ ਦੇ ਵਿੱਚ ਘੋਲ ਲਾਂਗੇ ਤੇ ਹੁਣ ਆਪਾਂ ਨਾਲ ਦੇ ਨਾਲ ਕਰਾਂਗੇ ਜੋਤੇ ਦੇ ਵਿੱਚ ਮਿਕਸ ਇਸ ਤਰੀਕੇ ਨਾਲ ਦੁੱਧ ਨੂੰ ਤੁਸੀਂ ਬਿਲਕੁਲ ਠੰਡਾ ਨਹੀਂ ਕਰਨਾ ਹੈਗਾ ਕਸਟਡ ਵਾਲੇ ਨੂੰ ਥੋੜਾ ਜਿਹਾ ਹਲਕਾ ਜਿਹਾ ਰੱਖਾਂਗੇ ਆਪਾਂ ਪੋਸਤਾ ਜਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਇਹਦੇ ਵਿੱਚ ਮਲਾਈ ਐਡ ਕਰਨੀ ਆ ਤਾਂ ਕਿ ਮਲਾਈ ਆਪਣੇ ਚੰਗੀ ਤਰ੍ਹਾਂ ਘol ਜੇ ਤੇ ਆਪਣੀ ਆਈਸਕ੍ਰੀਮ ਬਹੁਤ ਕਰੀਮੀ ਜੀ ਬਣ ਕੇ ਤਿਆਰ ਹੋਵੇ ਸਾਰਾ ਮੀਜ਼ਰੇਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਬਿਲਕੁਲ ਸਹੀ ਸਹੀ ਦੱਸਿਆ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਬਹੁਤ ਵਧੀਆ ਤੁਹਾਡੀ ਆਈਸਕ੍ਰੀਮ ਹੀ ਬਣ ਕੇ ਤਿਆਰ ਹੋਊਗੀ ఇక్క మిట్ చరవీ మిక్స్ కలాను బుతూ వేయ కీమీ తయారు చంగీ తరం ఘోల్ ఏను ਉਸੇ ਨੂੰ ਗ੍ਰੈਂਡਰ ਨਾਲ ਵੀ ਕਰ ਸਕਦੇ ਹੋ ਪਰ ਗ੍ਰੈਂਡਰ ਨਾਲ ਜੇ ਤੁਸੀਂ ਕਰੋਗੇ ਤੇ ਦਾਣੇ ਜੇ ਬਣ ਜਾਣਗੇ ਉਹਦਾ ਕੋਈ ਫਾਇਦਾ ਨਹੀਂ ਇਸੇ ਕਰਕੇ ਤੁਸੀਂ ਇਹਨੂੰ ਹੱਥ ਨਾਲ ਹੀ ਕਰਿਓ ਇਸ ਤਰੀਕੇ ਨਾਲ ਠੀਕ ਹੈ ਜੀ ਤੇ ਹੁਣ ਆਪਾਂ ਇਹਨੂੰ ਕੱਢ ਕੇ ਸਾਰੇ ਨੂੰ ਇੱਕ ਡੱਬੇ ਦੇ ਵਿੱਚ ਐਡ ਕਰ ਦਾਂਗੇ ਇਹਦੇ ਵਿੱਚ ਅਜੇ ਆਪਾਂ ਕੁਝ ਨਹੀਂ ਪਾਣਾ ਹੈਗਾ ਸਾਰੇ ਆਈਸਕ੍ਰੀਮ ਆਪਾਂ ਇੱਕ ਡੱਬੇ ਦੇ ਵਿੱਚ ਐਡ ਕਰ ਦਾਂਗੇ ਲੋ ਜੀ ਤੇ ਹੁਣ ਇੱਕ ਲਫਾਫੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਢੱਕ ਦਾਂਗੇ ਤਾਂ ਕਿ ਇਹਦੇ ਵਿੱਚ ਅੰਦਰ ਹਵਾ ਨਾ ਜਾਵੇ ਜੇ ਥੋੜੀ ਜਿਹੀ ਹਵਾ ਇਹਦੇ ਅੰਦਰ ਜਾਵਗੀ ਤਾਂ ਇਹਦੇ ਵਿੱਚ برف ਜੰਮ ਜਾਊਗੀ ਠੀਕ ਹੈ ਜੀ ਹੁਣ ਆਪਾਂ 4-5 ਘੰਟੇ ਲਈ ਇਹ ਫ੍ਰਿਜ 'ਚ ਰੱਖਾਂਗੇ ਲੋ ਜੀ ਮੈਂ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਬੰਦ ਇਹੋ ਨਾਲ ਆਪਾਂ ਇਹਨੂੰ ਰੱਖ ਦਿਆਂ 4-5 ਘੰਟੇ ਲਈ ਫ੍ਰਿਜ ਵਿੱਚ ਲਓ ਜੀ 4-5 ਘੰਟੇ ਹੋ ਗਏ ਨੇ ਆਪਾਂ ਨੂੰ ਤੇ ਹੁਣ ਆਪਾਂ ਫਿਰ ਜੀ ਇਹਨੂੰ ਕੱਢ ਲਿਆ ਹੈ ਤੇ ਹੁਣ ਆਪਾਂ ਇਹ ਸਾਰੀ ਆਈਸਕ੍ਰੀਮ ਨੂੰ ਇੱਕ ਮਿਕਸੀ ਦੇ ਜਾਲ ਦੇ ਵਿੱਚ ਕੱਢਾਂਗੇ ਲਓ ਜੀ ਹੁਣ ਆਪਾਂ ਸਾਰੀ ਬੈਸਕ੍ਰੀਮ ਨੂੰ ਮਿਕਸੀ ਦੇ ਜਾਲ ਦੇ ਵਿੱਚ ਕੱਢ ਦਾਂਗੇ ਠੀਕ ਹੈ ਜੀ ਇਸ ਤਰੀਕੇ ਦੇ ਨਾਲ ਆਪਣੀ ਆਈਸਕ੍ਰੀਮ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੁਸੀਂ ਵੀ ਇਸ ਤਰੀਕੇ ਨਾਲ ਜਰੂਰ ਬਣਾਇਓ ਹਰ ਚੀਜ਼ ਬਣਾਉਣ ਨੂੰ ਥੋੜਾ ਜਿਹਾ ਤਾਂ ਟਾਈਮ ਲੱਗਦਾ ਹੀ ਹੈ ਠੀਕ ਹੈ ਜੀ ਤਾਂ ਹੀ ਆਪਣੀ ਚੀਜ਼ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ ਤੇ ਹੁਣ ਆਪਾਂ ਸਾਰੀ ਐਸੇ ਆਈਸਕ੍ਰੀਮ ਨੂੰ ਸਾਰੇ ਕੰਟੇਨਰ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਇੱਕ ਗੇੜਾ ਦਵਾਵਾਂਗੇ ਉਹ ਵੀ ਆਪਾਂ ਜ਼ਿਆਦਾ ਨਹੀਂ ਠੀਕ ਹੈ ਜਿਵੇਂ ਆਪਾਂ ਤੁਹਾਨੂੰ ਆਪਾਂ ਦੱਸਦੇ ਆ ਕਿਸ ਤਰੀਕੇ ਦਾ ਬਸ ਆਪਾਂ ਥੋੜੀ ਜਿਹੀ ਚਲਾਵਾਂਗੇ ਮਿਕਸੀ ਫੇਰ ਬੰਦ ਕਰ ਦਾਂਗੇ ਥੋੜੀ ਜਿਹੀ ਚਲਾਵਾਂਗੇ ਤੇ ਮਿਕਸਰ ਨੂੰ ਆਪਾਂ ਫੇਰ ਬੰਦ ਕਰ ਦਾਂਗੇ ਬਸ ਇੰਨੇ ਟਾਈਮ ਲਈ ਆਪਾਂ ਇਹਦਾ ਇੱਕ ਗੇੜਾ ਘੜਾਉਣਾ ਤਾਂ ਕਿ ਆਪਣੀ ਆਈਸਕ੍ਰੀਮ ਬਹੁਤ ਵਧੀਆ ਕਰੀਮੀ ਜੀ ਤਿਆਰ ਹੋਵੇ ਦੇਖੋ ਜੀ ਤੁਸੀਂ ਕਿੰਨੀ ਵਧੀਆ ਆਈਸਕ੍ਰੀਮ ਆਪਣੀ ਤਿਆਰ ਹੋਈ ਹੈ ਬਿਲਕੁਲ ਕਰੀਮੀ ਜੇ ਤੁਸੀਂ ਇਹਨੂੰ ਜ਼ਿਆਦਾਤਰ ਘੇੜੇ ਘੜਾਓਗੇ ਤੇ ਉਹ ਦਾਣੇਦਾਰ ਜੀ ਬਣ ਚੁੱਕੇ ਤੇ ਉਹ ਆਈਸਕ੍ਰੀਮ ਬਿਲਕੁਲ ਵਧੀਆ ਨਹੀਂ ਲੱਗਣੀ ਠੀਕ ਹੈ ਜੀ ਇਸ ਤਰੀਕੇ ਨਾਲ ਆਪਾਂ ਨੂੰ ਮਿਕਸ ਜਾਈਦੀ ਹੈ ਲੋ ਜੀ ਹੁਣ ਆਪਾਂ ਇਹਨੂੰ ਸਾਰੀ ਨੂੰ ਕੰਟੇਨਰ ਦੇ ਵਿੱਚ ਕੱਢ ਲਾਂਗੇ ਤੇ ਚੰਗੀ ਤਰ੍ਹਾਂ ਕੱਢ ਕੇ ਆਪਾਂ ਇਹਨੂੰ ਉੱਪਰੋਂ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ ਤੁਸੀਂ ਦੇਖ ਸਕਦੇ ਹੋ ਆਪ ਕਿੰਨੀ ਵਧੀਆ ਕਰੀਮੀ ਕਰੀਮੀ ਆਪਣੀ ਆਈਸਕ੍ਰੀਮ ਤਿਆਰ ਹੋਈ ਹੈ ਠੀਕ ਹੈ ਜੀ ਲਓ ਜੀ ਇਸ ਤਰ੍ਹਾਂ ਆਪਾਂ ਸਾਰੇ ਇੱਕ ਚਮਚਾ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਤੇ ਬਦਾਮ ਜਿਹੜੇ ਆਪਾਂ ਕ੍ਰੈਸ਼ ਕਰਕੇ ਰੱਖੇ ਹੋਏ ਸੀ ਚੰਗੀ ਤਰ੍ਹਾਂ ਉਦੋਂ ਆਪਾਂ ਚੰਗੀ ਤਰ੍ਹਾਂ ਸਾਰੇ ਤੇ ਕਾਜੂ ਬਦਾਮ ਮਿਲਾ ਦਾਂਗੇ ਆਈਸਕ੍ਰੀਮ ਦੇ ਉੱਤੇ ਬਹੁਤ ਵਧੀਆ ਆਈਸਕ੍ਰੀਮ ਬਣ ਕੇ ਆਪਣੀ ਘਰੇ ਤਿਆਰ ਹੁੰਦੀ ਹੈ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਬਣਾਇਓ ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਿਓ ਠੀਕ ਹੈ ਜੀ ਤੇ ਤੁਸੀਂ ਬਾਜ਼ਾਰ ਦੀ ਖਾਣੀ ਆਈਸਕ੍ਰੀਮ ਭੁੱਲ ਜਾਵੋਗੇ ਜਦੋਂ ਆਪਾਂ ਘਰ ਦੇ ਵਿੱਚ ਤਿਆਰ ਕਰਨ ਲੱਗਗੇ ਨਾਲੇ ਬਿਲਕੁਲ ਫਰੈਸ਼ ਇਸ ਤਰੀਕੇ ਨਾਲ ਆਪਾਂ ਸਾਰੀ ਕਰਦਾਂਗੇ ਕਿ ਤੁਹਾਨੂੰ ਜਿਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਸਾਰੇ ਨੂੰ ਚੰਗੀ ਤਰ੍ਹਾਂ ਉੱਤੇ ਲਫਾਫਾ ਦੇ ਕੇ ਬੰਦ ਕੀਤਾ ਸੀ ਉਸੇ ਤਰੀਕੇ ਦੇ ਨਾਲ ਆਪਾਂ ਸਾਰੀ ਆਈਸਕ੍ਰੀਮ ਨੂੰ ਫੇਰ ਚੰਗੀ ਤਰ੍ਹਾਂ ਢੱਕ ਦਾਂਗੇ ਲੋਜੀ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਹਵਾ ਨਹੀਂ ਜਾਣੀ ਚਾਹੀਦੀ ਜੇ ਮਾੜੀ ਜਿਹੀ ਹਵਾ ਇਹਦੇ ਅੰਦਰ ਚਲੀ ਗਈ ਤਾਂ ਸਾਰੀ ਆਈਸਕ੍ਰੀਮ ਦੇ ਵਿੱਚ ਬਰਫ਼ ਜੰਮ ਜਾਊਗੀ ਠੀਕ ਹੈ ਜੀ ਤੁਸੀਂ ਕੋਈ ਵੀ ਲਫਾਫਾ ਲੈ ਸਕਦੇ ਹੋ ਦੁੱਧ ਦੇ ਪੈਕਟ ਦਾ ਵੀ ਲੈ ਸਕਦੇ ਹੋ ਜਿਹੜਾ ਵੀ ਤੁਹਾਡੇ ਕੋਲ ਮਿਲਦਾ ਹੈਗਾ ਘਰੇ ਉਹੀ ਲੈ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਆਪਾਂ ਸਾਰੀ ਆਸਕੀ ਬਹੁਤ ਚੰਗੀ ਤਰ੍ਹਾਂ ਟੱਕਤਾ ਤੇ ਹੁਣ ਇਹਨੂੰ ਆਪਾਂ ਕਰ ਦਾਂਗੇ ਬੰਦ ਲਓ ਜੀ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋ ਗਈ ਫ੍ਰੀਜ ਦੇ ਵਿੱਚ ਆਪਾਂ 10 ਘੰਟੇ ਰੱਖੀ ਸੀ ਬਹੁਤ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ ਇਸ ਤਰੀਕੇ ਦੀ ਆਪ ਨੂੰ ਆਈਸਕ੍ਰੀਮ ਚਾਹੀਦੀ ਹੈ ਤੁਸੀਂ ਆਪ ਦੇਖ ਸਕਦੇ ਹੋ 10 ਘੰਟੇ ਤਾਂ ਲੱਗ ਹੀ ਜਾਂਦੇ ਆ ਜੀ ਠੀਕ ਹੈ ਜੀ ਆਪਾਂ ਜੋ ਵੀ ਕਹੀਏ ਵੀ ਫ੍ਰਿਜ ਦੇ ਵਿੱਚ 4-5 ਘੰਟੇ ਚ ਆਈਸਕ੍ਰੀਮ ਨਹੀਂ ਬਣ ਕੇ ਤਿਆਰ ਹੁੰਦੀ 10 ਘੰਟੇ ਤਾਂ ਲੱਗ ਹੀ ਜਾਂਦੇ ਆ ਲਓ ਜੀ ਬਹੁਤ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿਲਦੇ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ ਓਕੇ ਜੀ ਥੈਂਕ ਯੂ